ਨੌਜਵਾਨ ਸਵੇਰੇ ਸਵੇਰੇ ਸੇਵਾ ਤੇ ਲੱਗ ਗਿਆ। ਤੇ ਇੱਧਰ ਦੇਖੋ ਲੰਗਰ ਦੀਆਂ ਤਿਆਰੀਆਂ ਵਾਲਿਆਂ ਦਾ Todarpur. ਸੇ ਮੈਂ ਦੱਸ ਦਵਾਂ ਕਿ ਸ਼੍ਰੀ ਇੱਧਰ ਗੁਰਦੁਆਰਾ ਸਾਹਿਬ ਦੇਖੋ ਦੋਸਤੋ। ਦੇ ਆ ਤਾਂ ਕਿ ਜਿੱਦਣ ਲੰਗਰ ਸ਼ੁਰੂ ਕਰਨਾ ਵਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਨਮਸਤੇ ਸਾਰਿਆਂ ਨੂੰ। My destination channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਇਹ ਵੀਡੀਓ ਮੇਰੇ ਲਈ ਬਹੁਤ ਜ਼ਰੂਰੀ ਸੀ, ਮਗਰ ਮੈਂ ਲੇਟ ਹੋ ਗਿਆ ਇਹਨੂੰ ਤਿਆਰ ਕਰਦਿਆਂ ਹੋਇਆ। ਮੈਂ ਘਰੋਂ ਤੁਰਿਆ ਸੀਗਾ ਕਿਸੇ ਹੋਰ ਕੰਮ ਲਈ, ਮਗਰ ਉਹ ਕੈਂਸਲ ਹੋਣ ਕਰਕੇ ਮੈਂ ਲੁਧਿਆਣਾ ਬੱਸ ਸਟੈਂਡ ਤੇ ਵਾਪਸ ਆ ਗਿਆ। ਸ਼੍ਰੀ anandpur sahib ਜਾਣ ਦੀ ਕੋਈ ਤਿਆਰੀ ਨਹੀਂ ਹੈਗੀ ਸੀ ਮੇਰੀ, ਮਗਰ ਉੱਥੋਂ ਘਰੇ ਵਾਪਸ ਆਉਣ ਨੂੰ ਦਿਲ ਨਹੀਂ ਕੀਤਾ ਤੇ ਸੋਚਿਆ ਕਿ ਸ਼੍ਰੀ anandpur sahib ਚੱਲ ਜਾ, ਹੋਲੇ ਮਹੱਲੇ ਤੇ ਨਾ ਹੀ ਮੈਂ ਗਿਆ ਤੇ ਨਾਲੇ ਦਰਸ਼ਨ ਮੇਲੇ ਹੋ ਜਾਣਗੇ। ਪਰ ਕਿਤੇ ਨਾ ਕਿਤੇ ਮਨ ਦੇ ਵਿੱਚ ਇਹ ਵੀ ਸੀ ਮੈਂ ਉੱਥੇ ਕਿੱਥੇ ਰਹੂੰਗਾ, ਕਿਵੇਂ ਸਾਰਾ ਕੁਝ ਮੈਨੇਜ ਕਰੂੰਗਾ ਇਕੱਲਾ। ਤੇ ਵਾਹਿਗੁਰੂ ਜੀ ਨੇ ਜਰੀਆ ਬਣਾਇਆ ਕਿ ਜਿਸ ਬੱਸ ਦੇ ਵਿੱਚ ਮੈਂ ਬੈਠਾ ਸੀ ਉਸੇ ਬੱਸ ਵਿੱਚ ਮੇਰੀ ਮੁਲਾਕਾਤ ਜਗਤਾਰ ਬਾਈ ਨਾਲ ਹੋਈ, ਜਿਨ੍ਹਾਂ ਨੇ ਦੱਸਿਆ ਕਿ ਕੀਰਤਪੁਰ ਸਾਹਿਬ ਦੇ ਵਿੱਚ ਲੰਗਰ ਦੀ ਸੇਵਾ ਚੱਲਦੀ ਪਈ ਆ, ਜੇ ਤੁਸੀਂ ਰਹਿਣਾ ਤਾਂ ਉੱਥੇ ਰਹਿ ਲਿਓ। ਮੈਂ ਉੱਥੇ ਉਹਨਾਂ ਨਾਲ ਗਿਆ ਤੇ ਤਕਰੀਬਨ 4 ਦਿਨ ਉਹਨਾਂ ਨਾਲ ਹੀ ਰਿਹਾ। ਦਿਨੇ ਮੈਂ ਉੱਠਦਾ ਸੀ ਤੇ ਆਪਦੀ ਜਿਹੜਾ ਹੈਗਾ ਵਾ ਅੱਗੇ ਦਰਸ਼ਨ ਮੇਲੇ ਲਈ ਚਲੇ ਜਾਂਦਾ ਹੁੰਦਾ ਸੀ। ਹਾਂ, ਕਿਤੇ ਨਾ ਕਿਤੇ ਮਨ 'ਚ ਇਹ ਵੀ ਹੈ ਕਿ ਮੈਂ ਲੰਗਰ ਦੇ ਵਿੱਚ ਕੋਈ ਜ਼ਿਆਦਾ ਸੇਵਾ ਨਹੀਂ ਕਰ ਪਾਇਆ। ਆਪਾਂ ਕਹਿ ਦਿੰਨੇ ਆ ਲੰਗਰ, ਮਗਰ ਲੰਗਰ ਦਾ ਪੂਰਾ ਤਾਮਜਾਮ ਕਰਨਾ, ਪੂਰੀ ਤਿਆਰੀ ਕਰਨੀ, ਆਪਾਂ ਕੀ ਚੁੱਲ੍ਹੇ ਕਹਿ ਸਕਦੇ ਹਾਂ ਵੱਡੇ ਸਾਈਜ਼ ਦੇ ਜਿਨ੍ਹਾਂ ਤੇ ਚਾਹ ਬਣਦੀ ਸੀਗੀ, ਕੁਝ ਦਿਨ ਪਹਿਲਾਂ ਆ ਕੇ ਉਹਨੂੰ ਪੱਕੇ ਤਿਆਰ ਕਰਕੇ ਜਾਣਾ, ਦੁੱਧ ਦੀ ਸੇਵਾ ਹਰ ਰੋਜ਼ ਤਾਜ਼ਾ ਲੈ ਕੇ ਆਉਣਾ, ਸਬਜ਼ੀਆਂ ਹੋ ਗਈਆਂ, ਬਾਲਣ ਹੋ ਗਿਆ, ਹੋਰ ਬੜਾ ਕੁਝ ਮੈਨੇਜ ਕਰਨਾ ਪੈਂਦਾ ਸੇਵਾਦਾਰਾਂ ਨੂੰ, ਤੇ ਬਹੁਤ ਹਿੰਮਤ ਵਾਲੀ ਗੱਲਬਾਤ ਹੁੰਦੀ ਆ। ਤੇ ਖਾਸ ਕਰਕੇ Todarpur ਵਾਲਿਆਂ ਦਾ ਲੰਗਰ ਬਹੁਤ ਹੀ ਵਧੀਆ ਸੀਗਾ ਤੇ ਬਹੁਤ ਵਧੀਆ ਉਹਨਾਂ ਨੇ ਸੈਟਅਪ ਲਾਇਆ ਹੋਇਆ ਸੀ ਸਾਰਾ, ਬਹੁਤ ਵਧੀਆ ਸਾਰੀ ਸੈਟਿੰਗ ਕੀਤੀ ਹੋਈ ਸੀਗੀ ਤੇ ਬਹੁਤ ਮਜ਼ਾ ਆਇਆ ਉੱਥੇ ਉਹਨਾਂ ਨਾਲ ਰਹਿ ਕੇ। ਤੇ ਆਓ ਤੁਹਾਨੂੰ ਵੀ ਮੈਂ ਦਿਖਾਉਣਾ ਵਾ। ਲਓ ਜੀ, ਆਹ ਵਾਲੀ ਬੱਸ ਨੇ ਆਪਾਂ ਨੂੰ ਉਤਾਰਿਆ ਵਾ। ਸਮਾਂ ਹੋ ਗਿਆ 7 ਵਜੇ ਦਾ। ਠੀਕ ਹੈ ਬਾਈ, ਠੀਕ ਆ। ਆ ਬਾਈ ਜਗਰਾਜ ਆ, ਲੁਧਿਆਣੇ ਦੇ ਕੋਲੋਂ ਹੀ ਆ, ਤੇ ਇਹਨਾਂ ਨਾਲ ਮੁਲਾਕਾਤ ਮੇਰੀ ਬੱਸ ਦੇ ਵਿੱਚ ਹੀ ਹੋਈ ਆ। ਤੇ ਹੁਣ ਚੱਲੇ ਆ ਇਹਨਾਂ ਦੇ ਸਾਥੀਆਂ ਕੋਲੇ ਚੱਲੇ ਆ। ਜਗਰਾਜ ਸਿੰਘ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਸਾਹਮਣੇ ਗੁਰਦੁਆਰਾ ਪਤਾਲਪੁਰੀ ਸਾਹਿਬ। ਕਿੰਨਾ ਸੋਹਣਾ ਵਿਊ ਆ ਰਿਹਾ ਗੁਰਦੁਆਰਾ ਸਾਹਿਬ ਜੀ ਦਾ।
Gurdwara ਸਾਹਿਬ ਮੱਥਾ ਟੇਕਣ ਤੋਂ ਬਾਅਦ ਅਸੀਂ ਸਿੱਧਾ ਲੰਗਰ ਪੰਡਾਲ ਦੇ ਵਿੱਚ ਆ ਗਏ। ਇਹ ਲੰਗਰ ਕੱਲ੍ਹ ਦਾ ਚੱਲਦਾ ਪਿਆ ਵਾ ਤੇ 24 ਘੰਟੇ ਚੱਲਦਾ ਪਿਆ ਵਾ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਗਾਣੇ ਹੋਣੇ ਲੱਗੇ ਚੱਕਰ। 4 ਘੰਟਿਆਂ ਬਾਅਦ। ਹਾਂਜੀ, ਕਦੋਂ ਦੇ ਬੈਠੇ ਹੋਏ ਸੀ, ਮੈਂ ਥੋੜੀ ਵੀਡੀਓ ਐਡਿਟ ਕਰੀ ਜਾਂਦਾ ਸੀਗਾ, ਟਾਈਮ ਲੱਗ ਗਿਆ। ਤੇ ਆਹ ਵਾਲੇ ਤੰਬੂ ਦੇ ਵਿੱਚ ਪੈ ਰਿਹਾ ਵਾਂ ਮੈਂ। ਵੈਸੇ ਤਾਂ ਹੁਣ 2-3 ਘੰਟੇ ਹੋ ਚੱਲੇ ਬਾਹਰ ਹੀ ਬੈਠੇ ਹੋਏ ਆ। ਇੱਧਰ ਚਾਹ ਦਾ ਲੰਗਰ ਤਿਆਰ ਹੋਈ ਜਾਂਦਾ ਵਾ, ਸੇਵਾਦਾਰ ਸੇਵਾ ਕਰੀ ਜਾਂਦੇ ਆ ਤੇ ਰਾਤ ਦੇ 11:52 ਹੋ ਗਏ ਆ ਤੇ ਬਾਈ ਜੀ ਲੱਗੇ ਹੋਏ ਆ। ਤੇ ਨਾਮ ਕੀ ਹੈ ਬਾਈ ਜੀ ਤੁਹਾਡਾ?
ਕੁਲਵੰਤ ਸਿੰਘ ਜੀ। ਕੁਲਵੰਤ ਸਿੰਘ।
ਕੁਲਵੰਤ ਸਿੰਘ। ਤੇ ਕੁਲਵੰਤ ਬਾਈ ਨਾਲ ਕਿੰਨੀ ਦੇਰ ਦੇ ਗੱਲਾਂ ਬਾਤਾਂ ਕਰੀ ਜਾਂਦੇ, ਨਾਲ ਦੁੱਧ ਪੀ ਜਾਂਦੇ ਸੀਗੇ ਤੇ ਬਹੁਤ ਵਧੀਆ ਨੇਚਰ ਆ ਬਾਈ ਉਹਨਾਂ ਦਾ। ਤੇ ਇਹਨਾਂ ਨੇ ਫਿਰ ਸਾਰੀ ਰਾਤ, ਹੁਣ 11 ਵਜੇ ਕੁਲਵੰਤ ਬਾਈ ਉਹਨਾਂ ਨੇ ਤੇ ਨਾਲ ਇਹਨਾਂ ਦੇ ਹੋਰ ਸੇਵਾਦਾਰ ਆ, ਇਹਨਾਂ ਨੇ ਸਾਰੀ ਰਾਤ ਚਾਹ ਦੇ ਲੰਗਰ ਦੀ ਸੇਵਾ ਕਰਨੀ ਆ।
ਉਹ ਦੁੱਧੇ ਪਾਉਣਾ, ਦੁੱਧੇ ਪਾਉ।
ਤੇ ਜਿਵੇਂ ਜਿਵੇਂ ਸੰਗਤਾਂ ਆਈ ਜਾਣਗੀਆਂ ਉਵੇਂ ਉਵੇਂ ਚਾਹ ਦਾ ਲੰਗਰ ਜਿਹੜਾ ਹੈਗਾ ਇਹ ਵਰਤਾਈ ਜਾਣਗੇ। ਤੇ ਆਹ ਇਹਨਾਂ ਦਾ ਸਾਰਾ ਲੰਗਰ ਦਾ ਸੈਟਅਪ ਲੱਗਿਆ ਹੋਇਆ ਵਾ। ਆਹ ਟਰਾਲੀਆਂ ਲੰਗਰ ਦੇ ਸਮਾਨ ਨਾਲ ਭਰੀਆਂ ਹੋਈਆਂ ਸਾਰੀਆਂ। ਇੱਧਰ ਸਬਜ਼ੀਆਂ ਹੋ ਗਈਆਂ ਤੇ ਨਾਲ ਹਲਵਾਈਆਂ ਦੇ ਬਹਿਣ ਕਰਨ ਦੀ ਜਗ੍ਹਾ ਵਿੱਚ ਹੀ ਮੈਂ ਫਸਿਆ ਹੋਇਆ ਇਹਨਾਂ ਦੇ। ਠੀਕ ਹੈ ਕੁਲਵੰਤ ਬਾਈ।
ਠੀਕ ਹੈ ਜੀ, ਠੀਕ ਹੈ। ਤੜਕੇ ਚਲਾਵਾਂਗੇ ਜੀ ਪਕੌੜਾ ਫਿਰ 4 ਵਜੇ, 4 ਵਜੇ ਤੜਕੇ।
ਹਾਂਜੀ, ਤੜਕੇ ਤੜਕੇ ਆ, ਤੜਕੇ ਆਪਾਂ ਉੱਠਣ ਸਾਰ ਪਹਿਲਾਂ ਬਣਾਵਾਂਗੇ ਵੀਡੀਓ।
ਹਾਂ ਜੀ, ਸਾਜਰੀ ਸਾਜਰੀ 4 ਵਜੇ ਚਾਹ ਪਕੌੜਾ ਪੂਰਾ ਤਿਆਰ ਆ ਜੀ ਉਹ ਸਮਾਨ ਸਾਰਾ।
ਹਾਂਜੀ ਜੀ ਜੀ ਬਿਲਕੁਲ। ਤੇ ਚਲੋ ਹੁਣ ਆਪਾਂ ਇੱਥੇ ਸਮਾਪਤੀ ਕਰਦੇ ਆ। ਤੇ ਮੈਂ ਕਿਹਾ ਚੱਲ ਸੌਂਦੇ ਸੌਂਦੇ ਥੋੜਾ ਜਿਹਾ ਇੱਕ ਅੱਧੀ ਵੀਡੀਓ ਬਣਾ ਲਈਏ ਹੋਰ, ਤੇ ਮਿਲਦੇ ਆ ਸਵੇਰੇ। ਹਾਂਜੀ, ਦਿਨ ਦੀ ਸ਼ੁਰੂਆਤ ਵੈਸੇ ਤਾਂ 4 ਵਜੇ ਦੀ ਹੋਈ ਹੋਈ ਆ, ਫ੍ਰੀ ਹੁਣ ਹੋਏ ਆ, ਤਿਆਰ ਤਿਉਰ ਹੋ ਕੇ ਹੁਣ ਨੌਜਵਾਨ ਸਵੇਰੇ ਸਵੇਰੇ ਸੇਵਾ ਤੇ ਲੱਗ ਗਿਆ। ਜ਼ੋਰ ਲੱਗਦਾ ਮਸ਼ੀਨ ਤੇ? ਥੋੜਾ ਜਿਹਾ ਤਾਂ ਲੱਗਦਾ ਹੋਊ। ਠੀਕ ਆ ਬਈ, ਪਰ ਸਪੀਡ ਨਾਲ ਹੋ ਜਾਂਦਾ ਹਨਾ ਕੰਮ। ਠੀਕ ਆ। ਸਾਰੇ ਜਾਣੇ ਆਪਦੀਆਂ ਆਪਦੀਆਂ ਡਿਊਟੀਆਂ ਸੰਭਾਲ ਲਈਆਂ ਵਾ, ਕਿਉਂਕਿ ਤੜਕੇ ਦੇ ਉੱਠੇ ਹੋਏ ਆ 4 ਵਜੇ ਦੇ। ਤੇ ਹੁਣ ਪੌ ਫਟਿਆ ਹੀ ਆ, ਹਲਕਾ ਹਲਕਾ ਚਾਨਣ ਸ਼ੁਰੂ ਹੋ ਗਿਆ ਹੋਣਾ ਤੇ ਬਸ ਹੁਣ ਦਿਨ ਨਿਕਲਣਾ, ਬਾਕੀ ਦਿਨ ਦਾ ਨਜ਼ਾਰਾ ਦੇਖਦੇ ਆ।
ਬੱਦਲਵਾਈ ਆ ਅੱਜ। ਤੇ ਇੱਧਰ ਦੇਖੋ ਲੰਗਰ ਦੀਆਂ ਤਿਆਰੀਆਂ। ਉਦੋਂ ਤਾਂ ਹਨੇਰਾ ਸੀ ਥੋੜਾ ਜਿਹਾ, ਚੱਲੀ ਜਾਂਦੀ ਆ। ਇੱਧਰ ਚਾਹ ਦਾ ਲੰਗਰ ਤਿਆਰ ਹੋਈ ਜਾਂਦਾ। ਚਾਹ ਦਾ ਸਾਰੀ ਰਾਤ ਚੱਲਦਾ ਰਿਹਾ ਲੰਗਰ, 12-1 ਵਜੇ ਦਾ ਪਏ ਆ। ਤੇ
ਆਜੋ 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 ਭਾਗਾਂ ਵਾਲਿਓ, ਲੈ ਲਓ ਸੁੱਚੇ ਬਰਤਨ ਲੰਗਰ ਨੇ ਸੰਗਤੇ। ਇਹ ਸੰਗਤਾਂ ਦੇ ਸਹਿਯੋਗ ਨਾਲ ਹੀ ਚੱਲਦੇ ਨੇ, ਇਕੱਲਾ ਬੰਦਾ ਨਹੀਂ ਲੰਗਰ ਲਾ ਸਕਦਾ।
ਇੱਧਰ ਜਿਹੜਾ ਹੁਣ ਆਪਾਂ ਦੇਖ ਕੇ ਹਟੇ ਆ, Todarpur ਵਾਲਿਆਂ ਦਾ ਲੰਗਰ ਆ ਜਿਹੜਾ ਚੱਲੀ ਜਾਂਦਾ ਵਾ। ਤੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰੋ ਤੁਸੀਂ। ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਮੈਂ ਸ਼੍ਰੀ anandpursahib ਚਲਾ ਗਿਆ ਮੱਥਾ ਟੇਕਣ ਤੇ ਰਾਤ ਨੂੰ ਵਾਪਸ ਆਇਆ ਤੇ ਉਸ ਤੋਂ ਬਾਅਦ ਮੈਂ ਵੀਡੀਓ ਨਹੀਂ ਬਣਾਈ। ਇਸ ਤੋਂ ਅੱਗੇ ਤੁਸੀਂ ਨੈਕਸਟ ਡੇ ਦੀ ਵੀਡੀਓ ਦੇਖੋ। 3:30 ਵਜੇ ਦਾ ਜਾਗਦਾ ਪਿਆ ਵਾਂ, ਬਸ ਉੱਠਦੇ ਉੱਠਦੇ ਅੱਜ 4 ਵੱਜ ਗਏ। ਸੰਗਤ ਨੂੰ ਜਿੱਥੇ ਜਿੱਥੇ ਜਗ੍ਹਾ ਮਿਲੀ ਜਾਂਦੀ ਆ ਉੱਥੇ ਉੱਥੇ ਰਾਤ ਦੇ ਪਏ ਹੋਏ ਆ। ਆਹ ਬਹੁਤ ਬੜੇ ਬੜੇ ਹਾਲ ਆ, ਇਹ ਭਰੇ ਹੋਏ ਆ ਦੋਨੋਂ। ਤੇ ਆਹ ਦੇਖੋ ਠੰਡ ਬਹੁਤ ਜ਼ਿਆਦਾ ਵਾ, ਬਹੁਤ ਜ਼ਿਆਦਾ, ਕਿਉਂਕਿ ਮੈਂ ਵੀ ਰਾਤ ਓਪਨ ਜਿਹੇ 'ਚ ਪਿਆ ਸੀਗਾ, ਹਵਾ ਆਉਂਦੀ ਸੀ ਸਾਰੇ ਪਾਸਿਓਂ। ਤੇ ਠੀਕ ਆ। ਹਾਂਜੀ, 5:30 ਦਾ ਸਮਾਂ ਹੋ ਗਿਆ ਵਾ ਤੇ ਰੈਡੀ ਹੋ ਗਿਆ। ਅੱਜ ਤੀਸਰਾ ਦਿਨ ਆ ਲੰਗਰ ਚੱਲਦੇ ਨੂੰ Todarpur ਵਾਲਿਆਂ ਦਾ, Todarpur ਲੁਧਿਆਣਾ ਜ਼ਿਲ੍ਹਾ। ਤੇ ਇੱਧਰ ਸਾਰਾ ਸਮਾਨ ਜਿਹੜਾ ਹੈਗਾ ਵਾ ਤਿਆਰ ਹੋਈ ਜਾਂਦਾ ਵਾ ਲੰਗਰ ਦਾ। ਪਕੌੜੇ ਆ ਜਿਹੜੀ ਤੁਹਾਨੂੰ ਤਰਪਾਲ ਜਿਹੀ ਦਿਖਦੀ ਪਈ ਆ, ਇਹਦੇ ਵਿੱਚ ਪਕੌੜਿਆਂ ਦਾ ਲੰਗਰ ਜਿਹੜਾ ਹੈਗਾ ਵਾ ਤਿਆਰ ਆ। ਤੇ ਬਾਕੀ ਸੰਗਤਾਂ ਬੈਠੀਆਂ ਵਾ। ਤੇ ਹਾਂਜੀ, ਬ੍ਰੇਕ ਹੋ ਗਈ, ਚਾਹ ਦੀ ਬ੍ਰੇਕ ਹੋ ਗਈ ਹੈ, ਉਦੋਂ ਬਾਅਦ ਫਿਰ ਸਟਾਰਟ ਹੈ ਕੰਮ। ਚਲੋ ਉਹ ਫਟਿਆ ਹੀ ਆ। ਤੇ ਇੱਧਰ ਗੁਰਦੁਆਰਾ ਸਾਹਿਬ ਦੇਖੋ ਦੋਸਤੋ।
ਕਿੰਨਾ ਸੋਹਣਾ ਵਿਊ ਆ ਰਿਹਾ ਤੇ ਕਿੰਨਾ ਸੋਹਣਾ ਸਜਾਇਆ ਹੋਇਆ ਗੁਰਦੁਆਰਾ ਸਾਹਿਬ। ਐਕਚੁਅਲੀ ਪਰਸੋਂ ਦੇ ਦੇਖੀ ਜਾਂਦੇ ਆ, ਜਦੋਂ ਵੀ ਇੱਧਰ ਲੰਘਦੇ ਆ ਤੇ ਨਿਗਾਹ ਹਟਦੀ ਨਹੀਂ ਗਈ, ਯਾਨੀ ਕਿ ਗੁਰਦੁਆਰਾ ਸਾਹਿਬ ਵੱਲੋਂ ਇੰਨੀ ਖੂਬਸੂਰਤੀ ਨਾਲ ਸਜਾਇਆ ਹੋਇਆ ਤੇ ਕਿਆ ਹੀ ਗੱਲਾਂ ਬਾਤਾਂ। ਆਜੋ ਅੰਦਰੋਂ ਦਰਸ਼ਨ ਕਰਦੇ ਆ।
ਆਸਾ ਮਹਲਾ ਚੌਥਾ। ਸੇ ਕਾਹੇ ਜਗ ਆਏ ਰਾਮ ਰਾਜੇ, ਏ ਮਾਣਸ ਜਨਮ ਦੁਰਲਭ ਹੈ।
ਲੰਗਰ ਚਲਾਉਂਦੇ ਤਾਂ ਸੰਗਤ ਆਪ ਰਲ ਮਿਲ ਕੇ ਚਲਾਉਂਦੀ ਹੈ। ਇੱਕ ਨੰਬਰ ਹੋਰ ਵੀਰ ਆਪਣੀ ਕਿਰਤ ਕਮਾਈ ਚੋਂ ਬੇਅੰਤ ਨਾਮ ਅਰਦਾਸ ਕਰੀ ਜਾਂਦੇ, ਫੇਰ ਸੰਗਤ ਦੀਆਂ ਜ਼ਰੂਰ ਬੇਅੰਤ ਨਾਮ ਅਰਦਾਸ ਕਰੀ ਜਾਂਦੇ। ਪਰਮਾਤਮਾ ਲੰਬੀਆਂ ਉਮਰਾਂ ਬਖਸ਼ੇ, ਤੰਦਰੁਸਤੀਆਂ ਬਖਸ਼ੇ, ਯਾਤਰਾ ਸਫਲ ਹੋਵੇ ਸੰਗਤਾਂ ਦੀ, ਦਿਲਾਂ ਦੀਆਂ ਮੁਰਾਦਾਂ ਪੂਰੀਆਂ ਹੋਣ ਸੰਗਤਾਂ ਦੀਆਂ। ਭਾਗਾਂ ਵਾਲਿਓ, ਉੱਚੀ ਬੋਲੋ, ਮੇਰਾ ਵੀਰ ਮੂਹਰੇ ਲੰਗਰ ਛਕ ਲਓ, ਉੱਚੀ ਚੱਲੋ। ਗੁਰੂ ਕੇ ਪਿਆਰਿਓ, ਲੈ ਲਓ ਸੁੱਚੇ ਬਰਤਨ।
ਵੈਸੇ ਮੈਂ ਦੱਸ ਦਵਾਂ ਕਿ ਸ਼੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਇਲਾਵਾ, ਸ਼ਹਿਰਾਂ ਤੋਂ ਇਲਾਵਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੀ ਇਕੱਲੇ 200 ਤੋਂ ਵੱਧ ਲੰਗਰ ਲੱਗੇ ਹੁੰਦੇ ਆ। ਤੇ ਆਹ ਜਿਵੇਂ ਤੁਸੀਂ ਸੇਵਾਦਾਰ ਦੇਖਦੇ ਪਏ ਆ, ਲੰਗਰ ਲੱਗਿਆ ਬੜੇ ਹਨਾ ਕਿੰਨੇ ਪਿਆਰ ਨਾਲ ਲਾਇਆ ਹੋਇਆ। ਇਸੇ ਤਰ੍ਹਾਂ ਹੀ ਸਾਰੇ ਅਨੰਦਪੁਰ ਸਾਹਿਬ ਦੇ ਵਿੱਚ ਆਉਣ ਵਾਲੀਆਂ ਸੰਗਤਾਂ ਲਈ ਲੰਗਰ ਲੱਗਦੇ ਆ, ਵੱਖ-ਵੱਖ ਤਰ੍ਹਾਂ ਦੇ ਲੰਗਰ ਲੱਗਦੇ ਆ, ਕਿਤੇ ਪ੍ਰਸ਼ਾਦੇ ਦਾ, ਕਿਤੇ ਕੁਛ, ਕਿਤੇ ਕੁਛ, ਕਿਤੇ ਕੁਛ। ਇਸੇ ਤਰ੍ਹਾਂ ਸੇਵਾ ਕਰਦੇ ਆ ਸੇਵਾਦਾਰ। ਤੇ ਆਹ ਜੋ ਤੁਸੀਂ ਚੁੱਲ੍ਹੇ ਸਾਹਮਣੇ ਦੇਖਦੇ ਪਏ, ਜਿੰਨਾ ਉੱਤੇ ਚਾਹ ਦਾ ਲੰਗਰ ਤਿਆਰ ਹੋਈ ਜਾਂਦਾ ਵਾ, ਇਹ ਚੁੱਲ੍ਹੇ ਕਈ ਦਿਨ ਪਹਿਲਾਂ ਆ ਕੇ ਯਾਨੀ ਕਿ ਬਣਾ ਕੇ ਜਾਣੇ ਪੈਂਦੇ ਆ, ਤਾਂ ਕਿ ਜਿੱਦਣ ਲੰਗਰ ਸ਼ੁਰੂ ਕਰਨਾ ਵਾ ਉੱਦਣ ਸਿੱਧੀ ਇਹਨਾਂ ਦੇ ਵਿੱਚ ਅੱਗ ਬਾਲ ਕੇ ਤੇ ਲੰਗਰ ਬਣਾਇਆ ਜਾ ਸਕੇ। ਰਸ਼ ਦੇਖੋ ਤੁਸੀਂ ਕਿੰਨਾ ਜ਼ਿਆਦਾ ਵਾ, ਸੰਗਤ ਇੰਨੀ ਜ਼ਿਆਦਾ ਆਈ ਹੋਈ ਆ। ਹਾਂਜੀ, ਰੈਡੀ ਹੈ ਜੀ?
ਹਾਂਜੀ ਹਾਂਜੀ, ਰੈਡੀ।
ਚਲੋ। ਹਾਂਜੀ ਬਾਈ, ਕੀ ਹਾਲ ਚਾਲ ਹੈ ਜੀ? ਹਾਂਜੀ, ਮੈਂ ਨਾਮ ਭੁੱਲ ਨਹੀਂ ਪੁੱਛਿਆ ਤੁਹਾਡਾ। ਧਰਮਿੰਦਰ। ਓਕੇ ਜੀ, ਧਰਮਿੰਦਰ ਸਿੰਘ ਸਹੀ ਕਹਿੰਦਾ। ਹਾਂਜੀ, ਤੁਸੀਂ ਵੀ ਆਪਦਾ ਨਾਂ ਨਹੀਂ ਦੱਸਿਆ ਮੈਨੂੰ।
ਸੁਖਦੇਵ ਸਿੰਘ।
ਕਿੱਥੋਂ?
ਮੁਕੰਦਪੁਰੋਂ।
ਅੱਛਾ ਵੈਸੇ ਠੀਕ ਹੈ ਜੀ। ਇੱਕ ਮਿੰਟ।
ਹਾਂਜੀ ਬਾਈ ਜੀ, ਤੁਸੀਂ ਵੀ ਨਹੀਂ ਨਾਂ ਦੱਸਿਆ ਆਪਦਾ, ਤੁਸੀਂ ਵੀ ਨਾਂ ਦੱਸੋ।
ਮੇਰਾ ਨਾਮ ਜਗਵੰਤ ਆ ਜੀ, ਪਿੰਡ ਨੰਗਲ।
ਪਿੰਡ ਨੰਗਲ।
ਹਾਂਜੀ, ਲੁਧਿਆਣਾ।
ਠੀਕ ਹੈ ਬਾਈ ਜੀ।
ਬਹੁਤ ਚਿਰ ਦਾ ਆਉਣਾ, ਸਾਨੂੰ ਤਾਂ 20-25 ਸਾਲ ਹੋ ਗਏ ਆਉਂਦੇ।
ਕਿਆ ਬਾਤ ਹੈ ਜੀ, ਚਲੋ ਸੇਵਾ ਜੀ ਲੇਖੇ ਲੱਗਦੀ ਆ। ਹਾਂ,
ਮੈਂ ਹੀ ਆਉਣਾ ਹੁੰਦਾ ਇਹਨਾਂ ਦੇ ਸਾਰੇ, ਹੋਰ ਕੋਈ ਨਹੀਂ ਆਉਂਦਾ। ਮੈਨੂੰ ਕਹਿੰਦੇ ਚੱਲ, ਮੈਂ ਕਿਹਾ ਉਹ ਨਹੀਂ ਲੱਭਦਾ ਕੋਈ, ਨਹੀਂ ਤੂੰ ਹੀ ਆ।
ਠੀਕ ਹੈ ਬਾਈ ਜੀ, ਠੀਕ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਰਸ਼ ਹੋ ਗਿਆ ਨਾ ਹੁਣ ਜ਼ਿਆਦਾ, ਤਾਂ ਕਰਕੇ। ਤੁਹਾਡਾ ਕੀ ਨਾਮ ਆ?
ਮੇਰਾ ਨਾਮ ਪ੍ਰਿੰਸ ਹੈ ਜੀ।
ਪੜ੍ਹਦੇ, ਪੜ੍ਹਾਈ ਕਰਦੇ ਪਏ?
ਹਾਂਜੀ।
ਓਕੇ, ਪਿੰਡ ਕਿਹੜਾ?
ਪਿੰਡ ਜੀ ਗੁਰਮਾ ਰਾੜਾ ਸਾਹਿਬ ਕੋਲੇ।
ਠੀਕ ਆ ਬਾਈ, ਠੀਕ ਆ।
ਸੇਵਾਦਾਰ ਭਰਾਵਾਂ ਨੂੰ ਬੇਨਤੀ ਆ ਮੇਰਾ ਵੀਰ, ਇੱਕ ਵਾਰ ਖੁੱਲੇ ਗੱਫੇ ਦੇ ਕੇ ਪੰਡਾਲ ਤੋਂ ਬਾਹਰ ਹੋ ਜਾਓ ਭਾਗਾਂ ਵਾਲਿਓ। ਗੁਰੂ ਦੇ ਪਿਆਰੇ ਪਿਆਰੀ ਸਾਹਿਬ ਕਹਿੰਦੇ ਜੀ, ਜਿੰਨੀ ਲੋੜ ਆ ਉਨੀ ਚੀਜ਼ ਲਿਓ ਮੇਰਾ ਵੀਰ। ਅੰਨ ਦਾ ਅਨਾਦਰ ਨਹੀਂ ਕਰਨਾ ਮੇਰੇ ਵੀਰੋ, ਝੂਠ ਨਹੀਂ ਬੋਲਣੇ।
ਹਾਂਜੀ ਬਾਈ ਜੀ, ਤੁਸੀਂ ਲੈ, ਵਾਹ ਬਾਈ ਵਾਹ, ਉਧਰੋਂ ਮੈਂ ਕੈਮਰਾ ਔਨ ਕੀਤਾ, ਉਧਰੋਂ ਤੁਸੀਂ ਨਿਕਲੇ ਆਏ। ਪਹਿਲਾਂ ਤੁਸੀਂ ਬਾਈ ਜੀ ਦੱਸੋ ਆਪਦਾ ਨਾਮ।
ਮੇਰਾ ਨਾਮ ਨਿਧਾਨ ਸਿੰਘ।
ਪਿੰਡ ਕਿਹੜਾ ਬਾਈ ਜੀ?
ਪਿੰਡ ਮੁਕੰਦਪੁਰ, ਨੇੜੇ ਰਾੜਾ ਸਾਹਿਬ।
ਓਕੇ ਜੀ, ਓਕੇ। ਹੁਣ ਤੁਸੀਂ ਦੱਸੋ ਆਪਦਾ ਨਾਮ।
ਸਾਡਾ ਪਿੰਡ Todarpur.
ਠੀਕ ਹੈ ਜੀ।
ਸਮਰਾਲੇ ਦੇ ਕੋਲ।
ਸਮਰਾਲੇ ਦੇ ਕੋਲ। ਨਾਮ ਦੱਸੋ ਆਪਦਾ।
ਨਾਮ ਗੁਰਜਿੰਦਰ ਸਿੰਘ।
ਠੀਕ ਹੈ ਜੀ।
ਪਿੰਡ Todarpur.
ਠੀਕ ਹੈ ਜੀ। ਤੇ ਕਿੱਥੋਂ?
ਜੀ ਮੇਜਰ ਸਿੰਘ ਜੀ। ਪਿੰਡ ਚਟਾਣਾ ਉੱਚਾ ਜੀ।
ਕਚਾਣਾ ਉੱਚਾ।
ਉੱਚਾ ਜਟਾਣਾ।
ਉੱਚਾ।
ਉੱਚਾ ਜਟਾਣਾ।
ਹਾਂ, ਉਹ ਉਦਾਂ ਬੋਲੇ ਸੀਗੇ। ਤੇ ਅੱਛਾ, ਇਹ ਮੈਨੂੰ ਇਹ ਦੱਸੋ ਕਿ ਇਹ ਲੰਗਰ ਕਿੰਨੀ ਦੇਰ ਦਾ ਇੱਥੇ ਚੱਲਦਾ Todarpur ਵਾਲਿਆਂ ਨੂੰ?
ਸਾਨੂੰ ਜੀ 29 ਸਾਲ ਹੋ ਗਏ, ਐਤਕੀਂ 29ਵਾਂ ਲੰਗਰ ਆ ਸਾਡਾ।
29 ਸਾਲ?
29 ਸਾਲ ਹੋ ਗਏ ਲਾਉਂਦੇ।
ਵਾਹਿਗੁਰੂ ਵਾਹਿਗੁਰੂ, ਕੀ ਬਾਤ ਹੈ ਜੀ, ਕਿਰਪਾ ਹੀ ਆ ਵਾਹਿਗੁਰੂ ਦੀ ਵਰਤਾ ਹੈ।
ਹਾਂਜੀ।
ਤੇ ਹਰ ਸਾਲ ਆਹੀ ਦਿਨਾਂ ਦੇ ਹੋਲੇ ਮਹੱਲੇ ਤੇ ਤੁਸੀਂ ਚਲੋ ਚਲੋ।
ਦੀ ਲਾਉਂਦੇ ਆ ਜੀ।
ਤੇ
ਪਹਿਲਾਂ ਬਜ਼ੁਰਗ ਲਾਉਂਦੇ ਤੇ ਜੀ, ਉਹ ਹੁਣ ਚੜ੍ਹਾਈ ਕਰ ਗਏ, ਹੁਣ ਆਪਣੇ ਗਾਹਾਂ ਲਾਈਨ ਬਣ ਗਈ ਜੀ।
ਡਿਊਟੀਆਂ ਤਾਂ ਹਟ ਗਈਆਂ, ਹੁਣ ਲੱਗ ਗਈਆਂ ਅੱਗੇ ਜਿਹੜੀਆਂ ਹੈਗੀਆਂ। ਤੇ ਫਿਰ ਇਹ ਬਦਲ ਬਦਲ ਕੇ ਲੰਗਰ ਚੱਲਦਾ ਕਿ ਚਾਹ ਪਕੌੜਿਆਂ ਦੀ ਹਰ ਸਾਲ?
ਪਕੌੜੇ ਦਾ ਹਰ ਸਾਲ।
ਹਾਂ, ਚਾਹ ਪਕੌੜੀ
4 ਦਿਨ ਲਗਾਤਾਰ ਚੱਲੀ ਹੋ ਜਾਣਾ।
ਚੱਲੀ ਜਾਣਾ। ਅੱਜ ਤੀਜਾ ਦਿਨ ਹੋ ਗਿਆ ਆਪਾਂ ਨੂੰ।
ਤੀਜਾ ਦਿਨ ਆ।
ਤੇ ਮੈਂ ਅੱਗੇ ਵੀਡੀਓ 'ਚ ਦੱਸਦਾ ਸੀ, ਮੈਂ ਕਿਹਾ ਤੀਜਾ ਦਿਨ ਹੋ ਗਿਆ ਤੇ ਹਜੇ ਕੱਲ ਦਾ ਦਿਨ ਵੀ ਚੱਲੂਗਾ। ਤੇ ਹੈਗਾ ਵੀ ਲੰਗਰ ਵੀ ਆਪਣਾ ਮੇਰੇ ਖਿਆਲ 24 ਘੰਟੇ ਚੱਲਦਾ ਵਾ।
24 ਘੰਟੇ।
ਦਿਨ ਰਾਤ ਆਏ ਆ। ਚਲੋ ਨਹੀਂ, ਬਹੁਤ ਕਿਰਪਾ ਜੀ ਵਾਹਿਗੁਰੂ ਦੀ, ਹਨਾ, ਇਹ ਵੀ ਕਿਸੇ ਕਿਸੇ ਤੇ ਹੀ ਹੁੰਦੀ ਆ ਤੇ ਬੜੀ ਹਿੰਮਤ ਕਰਨੀ ਪੈਂਦੀ। ਮੈਂ ਤਾਂ ਤੁਹਾਡਾ ਅਰੇਂਜਮੈਂਟ ਸਾਰਾ ਦੇਖ ਕੇ ਹੈਰਾਨ ਆ ਕਿ ਕਿੰਨਾ ਜ਼ਿਆਦਾ ਕਰਨਾ ਪੈਂਦਾ ਵਾ। ਤੇ ਚਲੋ ਠੀਕ ਹੈ ਬਾਈ ਜੀ, ਬਹੁਤ ਖੁਸ਼ੀ ਹੋਈ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਬਹੁਤ ਜ਼ਿਆਦਾ। ਸਤਿ ਸ਼੍ਰੀ ਅਕਾਲ।
ਆਪਾਂ ਨਾ ਲੰਗਰ ਲੱਗੇ ਦੇਖ ਲੈਨੇ ਆ, ਵਰਤਾਉਂਦੇ ਵੀ ਦੇਖ ਲੈਨੇ ਆ, ਮਗਰ ਲੰਗਰ ਦਾ ਇੱਕ ਮੇਨ ਹਿੱਸਾ ਹੁੰਦਾ ਵਾ ਜਿੱਥੇ ਭਾਂਡਿਆਂ ਨੂੰ ਸਾਫ਼ ਕੀਤਾ ਜਾਂਦਾ ਵਾ, ਚਾਹੇ ਪ੍ਰਸ਼ਾਦੇ ਦਾ ਲੰਗਰ ਚੱਲਦਾ ਪਿਆ, ਚਾਹੇ ਚਾਹ ਪਾਣੀ ਦਾ ਲੰਗਰ ਚੱਲਦਾ ਪਿਆ ਵਾ, ਤੇ ਉਹ ਇੱਕ ਬਹੁਤ ਸੇਵਾਦਾਰਾਂ ਦਾ ਮੇਨ ਰੋਲ ਹੁੰਦਾ ਵਾ ਤੇ ਉਹ ਵੀ ਦੇਖਣਾ ਜ਼ਰੂਰੀ ਆ। ਤੇ ਅੱਜ ਸਵੇਰ ਦਾ ਬਹੁਤ ਜ਼ਿਆਦਾ ਰਸ਼ ਪਿਆ ਹੋਇਆ ਵਾ ਤੇ ਮੈਂ ਤੁਹਾਨੂੰ ਦਿਖਾਉਣਾ ਵਾ, ਇੱਧਰ ਭਾਂਡੇ ਤੋਂ ਸਾਫ਼ ਕਰਨ ਦੀ ਵੀ ਜਿਹੜੀ ਹੈਗੀ ਸੇਵਾ ਲੱਗੀ ਹੋਈ ਆ। ਤੇ ਹਾਂਜੀ, ਲੱਗੇ ਪਏ ਹੋ? ਹਾਂਜੀ ਹਾਂਜੀ, ਤੁਹਾਡਾ ਕੀ ਨਾਮ ਆ ਬਾਈ ਜੀ?
ਹਾਂਜੀ ਸੇਵਾਦਾਰ। ਹਾਂਜੀ ਹਾਂ,
ਤੁਸੀਂ ਕਿਹੜੇ ਪਿੰਡ ਤੋਂ ਆ?
ਗੁਰਮਾ ਤੋਂ ਆ ਜੀ।
ਠੀਕ ਆ ਬਾਈ ਜੀ, ਠੀਕ ਆ, ਲੱਗੇ ਰਹੋ। ਹਾਂਜੀ, ਆਪਾਂ ਤਾਂ ਮਿਲ ਲਏ ਸੀ।
ਹਾਂਜੀ ਹਾਂਜੀ, ਮਿਲ ਲਏ ਜੀ।
ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਤੇ ਤੁਹਾਡੇ ਨਾਲ ਵੀ 2 ਦਿਨ ਹੋ ਗਏ ਆ, ਚਲੋ ਆਪਾਂ ਗੱਲਾਂ ਬਾਤਾਂ ਤਾਂ ਕਰ ਰਹੇ ਆ, ਤੇ ਤੁਸੀਂ ਨਾਂ ਨਹੀਂ ਦੱਸਿਆ ਆਪਦਾ।
ਕੋਈ ਨਹੀਂ, ਕੋਈ ਨਹੀਂ। ਹਾਂਜੀ ਹਾਂਜੀ ਹਾਂਜੀ, ਨਾਮ ਵੀ ਦੱਸਾਂਗੇ।
ਨਾਮ? ਨਾਮ
ਆਪਣਾ ਨਾਮ ਹਰਨੇਕ ਸਿੰਘ।
ਹਰਨੇਕ ਸਿੰਘ। ਠੀਕ ਆ ਜੀ, ਠੀਕ ਆ। ਹਾਂ ਬਾਈ, ਇਹ ਤਾਂ ਰਾਤ ਲੱਗ ਗਈ ਸੀ। ਹਾਂ ਬਾਈ, ਆਪਾਂ ਵੀ 2 ਦਿਨ ਹੋ ਗਏ, ਨਾਂ ਨਹੀਂ ਦੱਸਿਆ ਤੁਸੀਂ ਵੀ। ਗੁਰਮੀਤ ਸਿੰਘ, ਪਿੰਡ?
Todarpur.
ਠੀਕ ਆ ਬਾਈ, Todarpur ਵਾਲਿਓ, ਰੌਣਕਾਂ ਲਾਈਆਂ ਪਈਆਂ ਪੂਰੀਆਂ।
ਇਹ ਤਾਂ ਤੁਹਾਡੀ ਮਿਹਰਬਾਨੀ ਹੈ, ਸਾਡੀ ਕਾਹਦੀ ਆ।
ਵਾਹਿਗੁਰੂ ਦੀ, ਵਾਹਿਗੁਰੂ ਦੀ ਆ।
ਵਾਹਿਗੁਰੂ ਦੀ
ਹਾਂਜੀ, ਤੇ ਇੱਧਰ ਰਸ਼ ਦੇਖੋ ਤੁਸੀਂ ਕਿੰਨਾ ਜ਼ਿਆਦਾ ਆਇਆ ਪਿਆ।
ਤੇ ਸੇਵਾ ਲਈ ਕੋਈ ਨਾ ਭਾਈ, ਤਰ੍ਹਾਂ ਦੇ ਲੰਗਰ ਨੇ, ਆਲੂ ਵਾਲਾ ਪਕੌੜਾ, ਗੋਭੀ ਵਾਲਾ ਪਕੌੜਾ, ਚਾਹ ਭਾਗਾਂ ਵਾਲਿਓ ਆ ਜਾਓ ਮੇਰਾ ਵੀਰ, ਕੀ ਚੱਲੇ ਜਿਹਨੇ ਲੰਗਰ ਛਕ ਲਿਆ, ਜਿਹੜੇ ਪਿਆਰਿਓ ਉੱਥੇ ਚੱਲੇ।
10 ਘੰਟਿਆਂ ਬਾਅਦ ਸ਼ਾਮ ਨੂੰ ਕੀਰਤਪੁਰ ਸਾਹਿਬ ਆ ਗਏ ਆ ਗੁਰਦੁਆਰਾ ਸਾਹਿਬ ਦੇ ਵਿੱਚ। ਬਹੁਤ ਜ਼ਿਆਦਾ ਟਫ ਰਿਹਾ ਅੱਜ ਦਾ ਦਿਨ, 6 ਵੱਜ ਗਏ ਆ ਤੇ ਚਲੋ ਦਰਸ਼ਨ ਵਧੀਆ ਹੋ ਗਏ। ਆਪਾਂ ਸਵੇਰੇ ਗਏ ਸੀਗੇ, ਸਵੇਰੇ ਵੀ ਇੰਨਾ ਰਸ਼ ਸੀਗਾ, ਹੁਣ 6 ਵੱਜ ਗਏ ਆ ਸ਼ਾਮ ਦੇ ਤੇ ਹੁਣ ਵੀ ਸੰਗਤਾਂ ਦਾ ਓਨਾ ਹੀ ਰਸ਼ ਆ ਲੰਗਰ ਦੇ ਵਿੱਚ। ਬਹੁਤ ਜ਼ਿਆਦਾ ਰਸ਼ ਆ ਹੋਇਆ ਆ। ਅਗਲੇ ਦਿਨ। ਅੱਛਾ, ਹੁਣ ਕੀ ਆਇਆ ਗੱਡੀ ਦੇ ਵਿੱਚ? ਮੈਂ ਉਹੀ ਦੇਖੀ ਜਾਂਦਾ, ਲਾਈ ਜਾਂਦੇ ਸਮਾਨ ਤੁਸੀਂ।
ਇਹ ਖੁਰਮੇ, ਸ਼ੱਕਰਪਾਰੇ, ਗੁਲਗੁਲੇ।
ਲੈ ਕਿਆ ਬਾਤ ਹੈ, ਇਹ ਤਾਂ ਆਸ਼ੀਰਵਾਦ ਆ ਵਾਹਿਗੁਰੂ ਦਾ ਸਾਰਿਆਂ ਤੇ।
ਹਾਂਜੀ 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 ਹਾਂਜੀ।
ਚਲੋ ਲਾਈ ਰੱਖੋ ਰੌਣਕਾਂ ਹਨਾ ਵਾਹਿਗੁਰੂ ਦੇ ਲੰਗਰ। ਇਹ ਤੇ ਸਮਾਨ ਹੋਰ ਆ ਗਿਆ। ਇਹ ਨਿਸ਼ਾਨੀਆਂ ਹੁੰਦੀਆਂ ਲੰਗਰ ਦੀ, ਦੀ ਬਜਾਏ ਵਧੀ ਜਾਂਦਾ ਸਮਾਨ ਜਿਹੜਾ ਹੈਗਾ। ਦੇਖੋ,
ਹੁਣ ਤੁਸੀਂ ਗੁਲਗੁਲੇ ਛਕਣੇ ਨੇ?
ਹਾਂਜੀ, ਮੈਨੂੰ ਇੱਕ ਮਿੰਟ, ਮੈਂ ਜੋ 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 ਤੁਸੀਂ ਕਹੋਗੇ।
ਇੱਧਰ ਪ੍ਰਧਾਨ ਦੀ ਵੀ ਬਣਾ।
ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ ਜੀ। ਇਹ ਤਾਂ ਮੈਨੂੰ ਅੱਜ ਹੀ ਮਿਲੇ।
ਇਹ ਅੱਜ ਆ।
ਇਹ ਅੱਜ ਆ।
ਇਹ ਟਾਈਮ ਨਾਲੇ ਆਉਂਦੇ ਨੇ।
Todarpur ਤੁਸੀਂ ਕਿਆ ਬਾਤ ਹੈ, ਪੂਰਾ ਮਸ਼ਹੂਰ ਕਰਤਾ ਤੁਸੀਂ ਸੰਗਤਾਂ ਦੇ ਵਿੱਚ। ਚਲੋ ਬਹੁਤ ਵਧੀਆ ਗੱਲਬਾਤ ਆ। ਕੀ ਨਾਮ ਹੈ ਬਾਈ ਜੀ ਤੁਹਾਡਾ? ਦੀਦਾਰ ਸਿੰਘ, ਸੌਰੀ ਦੀਦਾਰ ਸਿੰਘ, ਸੌਰੀ, ਉਹ ਮੈਂ ਦੂਰ ਆ ਨਾ ਤਾਂ ਕਰਕੇ। ਚਲੋ ਮੈਨੂੰ ਬਹੁਤ ਵਧੀਆ ਲੱਗਿਆ ਤੇ ਮੈਂ ਅਗਲੇ ਸਾਲ ਵੀ ਪੱਕਾ ਆਉਂਗਾ ਤੁਹਾਡੇ ਕੋਲੇ। ਠੀਕ ਆ, ਪਹਿਚਾਨ ਲਓਗੇ ਮੈਨੂੰ? ਪੱਕੀ ਗੱਲ ਆ? ਠੀਕ ਹੈ ਜੀ, ਠੀਕ ਆ, thank you. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ ਹਾਂਜੀ ਹਾਂਜੀ।
ਉਹ ਬੰਦੇ ਉੱਚਾ ਕਰ।
ਹਾਂ ਬਾਈ, ਕਿਵੇਂ ਹੋ? ਠੀਕ ਹੋ? ਥੱਕੇ ਤਾਂ ਨਹੀਂ ਸਵੇਰ ਦੇ? ਨਾਮ ਕੀ ਹੈ ਤੇਰਾ? ਅਨਿਲ ਕੁਮਾਰ ਹੈ। ਠੀਕ ਆ, ਠੀਕ ਆ, ਠੀਕ ਆ ਬਾਈ, ਠੀਕ ਆ। ਤੇਰਾ ਨਾਮ ਕੀ ਆ? ਸੰਦੀਪ। ਹਾਂਜੀ, ਕਿਵੇਂ ਹੋ ਤੁਸੀਂ? ਸੈੱਟ ਆ ਕੰਮ? ਲੱਗੇ ਪਏ ਹੋ ਪਕੌੜਿਆਂ ਦੇ ਹੈ। ਤੁਹਾਡਾ ਕੀ ਨਾਮ ਆ?
ਮੇਰਾ ਨਾਮ ਅਨੂਪ ਸਿੰਘ।
ਅਨੂਪ, ਠੀਕ ਆ ਬਾਈ ਜੀ, ਓਕੇ ਜੀ, ਓਕੇ, ਵਧੀਆ ਲੱਗਿਆ।
ਹੁਸ਼ਿਆਰਪੁਰ ਜੀ।
ਹਾਂਜੀ ਹਾਂਜੀ ਬਾਈ ਜੀ, ਤਾਂ ਠੀਕ ਆ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਤੁਹਾਡਾ ਕੀ ਨਾਮ ਸੀਗਾ? ਸੋਨੂ। ਠੀਕ ਆ ਸੋਨੂ ਵੀਰੇ, ਓਕੇ।
ਸਾਡੀ ਵੀ ਬਣਾਈ।
ਹਾਂਜੀ
ਮੈਂ ਸਾਡੀ ਸਾਰਿਆਂ ਦੀ ਬਣਾਈ।
ਹਾਂਜੀ, ਸਾਰਿਆਂ ਦੀ, ਸਾਰਿਆਂ ਦੀ। ਠੀਕ ਹੈ ਜੀ। ਤੇ ਕੀ ਨਾਮ ਕੀ ਦੱਸਿਆਗਾ ਤੁਸੀਂ ਆਪਦਾ?
ਲਖਵੀਰ ਸਿੰਘ ਜੀ।
ਲਖਵੀਰ ਸਿੰਘ, ਠੀਕ ਹੈ ਲਖਵੀਰ ਸਿੰਘ ਜੀ।
ਪਿੰਡ Todarpur.
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਇਹ ਤਾਂ ਹਮੇਸ਼ਾ ਹੀ ਯਾਦ ਰਹੂਗਾ। ਤੇ ਮਿਲਾਂਗੇ ਅਗਲੇ ਸਾਲ ਫਿਰ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਲੈ ਲਈ ਆ ਰਵਾਨਗੀ, ਸਮਾਨ ਲੈ ਲਿਆ ਵਾ ਤੇ ਬੜਾ ਦਿਲ ਲੱਗਿਆ ਹੋਇਆ ਸੀਗਾ, 4 ਦਿਨ ਹੋ ਚੱਲੇ ਸੀ ਬਾਈ ਹੋਣਾਂ ਨਾਲ। ਤੇ ਚਲੋ ਅਗਲੇ ਸਾਲ ਵਾਹਿਗੁਰੂ ਕਿਰਪਾ ਕਰਨ ਫੇਰ ਆਵਾਂਗੇ। ਤੇ ਤੁਸੀਂ ਵੀ ਦਰਸ਼ਨ ਕਰ ਲਓ ਗੁਰਦੁਆਰਾ ਸਾਹਿਬ ਦੇ ਜਾਂਦੇ ਹੋਏ। ਧੁੱਪ ਪੂਰੀ ਕੈੜੀ ਲੱਗੂਗੀ ਅੱਜ। ਤੇ ਸਾਰਿਆਂ ਨੂੰ ਫਿਰ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਵਧਾਈਆਂ, ਮੁਬਾਰਕਾਂ। ਤੇ ਕਿੱਦਾਂ ਦੀਆਂ ਲੱਗੀਆਂ ਵੀਡੀਓਜ਼ ਜ਼ਰੂਰ ਦੱਸਿਓ ਹੋਲਾ ਮਹੱਲੇ ਦੀਆਂ। ਆਪਾਂ ਫੇਰ ਆਵਾਂਗੇ anandpur sahib ਤੇ ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਜਲਦੀ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਬਾਏ ਬਾਏ।